ਹੋਰ ਮੰਮੀ ਜੀ, ਕੀ ਹਾਲ ਚਾਲ ਆ?
ਠੀਕ ਆ। ਆ ਗਿਆ ਮੇਰਾ ਪੁੱਤ? ਕਦੋਂ ਦੀ ਉਡੀਕਦੀ ਸੀ ਤੈਨੂੰ।
ਹਾਂਜੀ ਮੰਮੀ ਜੀ, ਆ ਗਈ।
ਆ ਜਾ ਪੁੱਤ, ਬਹਿ ਜਾ। ਤੂੰ ਆ ਜਾਨੀ ਐ, ਘਰ ਦੇ ਵਿੱਚ ਰੌਣਕ ਆ ਜਾਂਦੀ ਐ। ਨਹੀਂ ਮੇਰਾ ਜੀ ਨਹੀਂ ਲੱਗਦਾ ਹੈਗਾ, ਦਿਲ ਖੁਸ਼ ਹੋ ਜਾਂਦਾ ਤੈਨੂੰ ਦੇਖ ਕੇ।
ਮੰਮੀ ਜੀ, ਮੈਂ ਤਾਂ ਜਲਦੀ ਆ ਜਾਂਦੀ ਆ ਤੁਹਾਨੂੰ ਮਿਲਣ।
ਧੀਆਂ ਚਾਹੇ ਕਿੰਨੀ ਜਲਦੀ ਆ ਜਾਣ, ਪਰ ਮਾਂ ਦਾ ਦਿਲ ਨਹੀਂ ਭਰਦਾ ਹੁੰਦਾ ਧੀਆਂ ਨੂੰ ਦੇਖ ਕੇ।
ਆ ਗਏ ਦੀਦੀ ਤੁਸੀਂ? ਆ ਲਓ, ਪਾਣੀ ਪੀ ਲਓ।
ਲਿਆ ਭਾਬੀ। ਕਿਵੇਂ ਹੋ ਭਾਬੀ, ਠੀਕ ਹੋ ਤੁਸੀਂ?
ਹਾਂਜੀ ਦੀਦੀ, ਮੈਂ ਠੀਕ ਆਂਗੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ?
ਹਾਂ ਭਾਬੀ, ਮੈਂ ਤਾਂ ਠੀਕ ਆ।
ਭੁੱਖ ਲੱਗੀ ਹੋਊਗੀ ਤੈਨੂੰ, ਸਵੇਰ ਦੀ ਤੁਰੀ ਹੋਈ ਐ।
ਹਾਂਜੀ ਮੰਮੀ ਜੀ, ਭੁੱਖ ਤਾਂ ਬਹੁਤ ਲੱਗੀ ਹੋਈ ਆ।
ਦੀਦੀ, ਮੈਂ ਤਾਂ ਪਹਿਲਾਂ ਹੀ ਤੁਹਾਡੀ ਪਸੰਦ ਦਾ ਖਾਣਾ ਬਣਾ ਕੇ ਰੱਖਿਆ ਹੋਇਆ ਹੈਗਾ, ਮੈਂ ਹੁਣੀ ਪਾ ਕੇ ਲੈ ਕੇ ਆਉਣੀ ਆਂਗੀ।
ਠੀਕ ਆ ਭਾਬੀ, ਮੈਂ ਵੀ ਫਰੈਸ਼ ਹੋ ਕੇ ਆਉਣੀ ਆ। ਖਾਣਾ ਤਾਂ ਮੰਮੀ ਜੀ ਬਹੁਤ ਸਵਾਦ ਸੀਗਾ, ਮਜ਼ਾ ਆ ਗਿਆ ਖਾ।
ਅੱਛਾ, ਹਾਂ ਹਾਂ, ਬਹੁਤ ਸਵਾਦ ਸੀ।
ਹੂੰ। ਲੋ ਮੰਮੀ ਜੀ, ਮੈਂ ਹੁਣ ਭਾਂਡੇ ਰੱਖੇ ਆਉਣੀ ਆ, ਨਾਲੇ ਮੈਂ ਹੱਥ ਧੋ ਆਉਣੀ ਆ, ਨਾਲੇ ਦੇਖਦੀ ਆ ਭਾਬੀ ਕੀ ਕਰਦੀ ਆ।
ਹੈਲੋ। ਨਹੀਂ ਨਹੀਂ ਮੰਮੀ ਜੀ, ਮੈਂ ਨਹੀਂ ਆ ਸਕਦੀ ਹੈਗੀ। ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਮੇਰੇ ਦੀਦੀ ਆਏ ਹੋਏ ਨੇ, ਮੇਰੇ ਨਣਦ, ਅਤੇ ਉਹ ਦੋ ਤਿੰਨ ਦਿਨ ਰਹਿ ਕੇ ਜਾਣਗੇ, ਫਿਰ ਮੈਂ ਕਿਵੇਂ ਆ ਸਕਦੀ ਹਾਂ? ਤੁਹਾਨੂੰ ਪਤਾ ਤਾਂ ਹੈਗਾ ਉਹ ਇੰਨੇ ਚੰਗੇ ਹੈਗੇ ਅਤੇ ਮੈਂ ਉਹਨਾਂ ਨੂੰ ਜਵਾਬ ਥੋੜ੍ਹੀ ਦੇ ਸਕਦੀ ਹੈਗੀ। ਕੋਈ ਨਾ ਮੰਮੀ ਜੀ, ਮੈਂ ਫੇਰ ਆ ਜੂੰਗੀ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਮੈਨੂੰ ਪਤਾ ਛੇ ਮਹੀਨੇ ਹੋ ਗਏ, ਪਰ ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਫੇਰ ਆ ਜੂੰਗੀ, ਕੋਈ ਗੱਲ ਨਹੀਂ ਮੰਮੀ ਜੀ। ਹਾਂ ਹਾਂ, ਚਲੋ ਠੀਕ ਆ, ਮੈਂ ਰੱਖਦੀ ਆਂਗੀ, ਠੀਕ ਆ, ਹਾਂ, ਓਕੇ।